ਕਿਸਾਨ ਅੰਦੋਲਨ ਦੇ ਵਿੱਚ ਜਗਜੀਤ ਸਿੰਘ Dallewal ਜਿਹੜੇ ਨੇ ਉਹ ਹਾਜ਼ਰੀ ਤਾਂ ਭਰੀ ਆ ਔਰ ਹੁਣ ਅਗਲੀ ਸਟ੍ਰੈਟਜੀ ਜਿਹੜੀ ਕੀ ਹੈ ਔਰ ਗੱਲਬਾਤ ਜਿਹੜੀ ਆ ਉਹ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਫ਼ ਤੌਰ ਦੇ ਉੱਪਰ ਜਿਹੜੀ ਦਿੱਲੀ ਕੂਚ ਦੀ ਐਲਾਨ ਦੀ ਗੱਲ ਕੀਤੀ ਜਾਵੇ ਤਾਂ ਐਲਾਨ ਕਿਸ ਤਰੀਕੇ ਦਾ ਰਹੇਗਾ ਜਾਂ ਫਿਰ ਜਿਹੜੀਆਂ ਤਿਆਰੀਆਂ ਨੇ ਉਹ ਦਿੱਲੀ ਕੂਚ ਕਰਨ ਦੇ ਲਈ ਕਿੰਨੀਆਂ ਕੁ ਸਟ੍ਰੈਟਜੀਜ਼ ਹੈਗੀਆਂ ਨੇ ਔਰ ਅਗਲੀ ਸਟ੍ਰੈਟਜੀ ਕੀ ਜਿਹੜੀ ਬਣਾਈ ਗਈ ਉਹ ਗੱਲਬਾਤ ਕਰਦੇ ਹਾਂ ਜਗਜੀਤ ਸਿੰਘ Dallewal ਹੋਰਾਂ ਨਾਲ ਔਰ ਉਹਨਾਂ ਕੋਲੋਂ ਪੂਰਾ ਮਾਮਲਾ ਜਿਹੜਾ ਉਹ ਸੁਣਦੇ ਆ। ਇੱਕ ਵਾਰ ਤਸਵੀਰ ਦੂਰ ਤੋਂ ਦਿਖਾਉਂਦੇ ਆ ਕਿ ਕੀ ਹਾਲਾਤ ਜਿਹੜੇ ਅੰਦੋਲਨ ਦੇ ਬਣੇ ਹੋਏ ਨੇ ਔਰ ਲੋਕ ਜਿਹੜੇ ਨੇ ਉਹ ਜਿਹੜਾ ਪੂਰੀ ਤਿਆਰੀ ਦੇ ਨਾਲ ਇਸ ਜਗ੍ਹਾ ਦੇ ਉੱਪਰੋਂ ਜਿਹੜਾ ਪਹੁੰਚ ਰਹੇ ਨੇ ਲਗਾਤਾਰ ਔਰ ਗਿਣਤੀ ਜਿਹੜੀ ਉਹ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਲੇਕਿਨ ਅਗਲਾ ਜਿਹੜਾ ਦਿੱਲੀ ਦਾ ਅੰਦੋਲਨ ਹੈ, ਦਿੱਲੀ ਜਾਣ ਦੇ ਲਈ ਕੀ ਕੋਈ ਸਟ੍ਰੈਟਜੀ ਜਿਹੜੀ ਬਣਾਈ ਜਾਣੀ ਹੈ ਉਸ ਦੇ ਬਾਰੇ ਅਜੇ ਕੁਝ ਵੀ ਜਿਹੜਾ ਉਹ ਸੰਭਵ ਨਹੀਂ ਹੋ ਸਕਿਆ। ਲੇਕਿਨ ਦੂਸਰੀ ਤਰਫ ਜਿਹੜੇ ਤਿਆਰੀਆਂ ਨੇ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ ਔਰ ਲੋਕ ਜਿਹੜੇ ਇਕੱਤਰ ਹੋ ਰਹੇ, ਪੰਜਾਬ ਭਰ ਚੋਂ ਵੱਖ-ਵੱਖ ਜਗ੍ਹਾ ਦੇ ਉੱਪਰੋਂ ਜਿਹੜੇ ਲੋਕ ਨੇ ਉਹ ਪਹੁੰਚ ਰਹੇ ਨੇ। ਜਿਹੜਾ ਅੰਦੋਲਨ ਹੈ ਉਸ ਨੂੰ ਹੋਰ ਵੀ ਤੇਜ਼ ਕੀਤਾ ਜਾ ਰਿਹਾ, ਸੰਘਰਸ਼ ਜਿਹੜਾ ਹੋਰ ਵੀ ਵਿੱਢਿਆ ਜਾ ਰਿਹਾ ਔਰ ਮੰਗਾਂ ਜਿਹੜੀਆਂ ਨੇ ਉਹੀ ਨੇ, ਜਿਵੇਂ ਸਵਾਮੀਨਾਥਨ ਦੀ ਰਿਪੋਰਟ ਹੈ, ਐਮਐਸਪੀ ਗਰੰਟੀ ਹੈ ਔਰ ਜਿਹੜਾ ਖਾਸ ਰਹਿਣ ਵਾਲਾ ਉਹ ਮੁੱਦੇ ਜਿਹੜੇ ਨੇ ਉਹ ਲਗਾਤਾਰ ਭਖਦੇ ਨੇ ਕਿ ਕੇਂਦਰ ਸਰਕਾਰ ਵੱਲੋਂ ਜਿਹੜੀ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਜਾਰੀ ਹੈ। ਔਰ ਹੁਣ ਮੀਟਿੰਗ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਮੀਟਿੰਗ ਦਾ ਕੀ ਕੁਝ ਜਿਹੜਾ ਰਹਿਣ ਵਾਲਾ ਹੈ ਉਹ ਵੀ ਖਾਸ ਰਹੇ, ਕਿਉਂਕਿ shambuborder ਦੇ ਉੱਪਰ ਜਿਹੜੇ ਕਿਸਾਨ ਨੇ ਉਹ ਟਿਕੇ ਹੋਏ ਔਰ ਅੰਦੋਲਨ ਜਿਹੜਾ ਉਹ ਇਹੀ ਸੀਗਾ ਕਿ ਦਿੱਲੀ ਕੂਚ ਕਰਨਾ, ਲੇਕਿਨ ਦਿੱਲੀ ਕੂਚ ਕੀਤਾ ਜਾਣਾ ਜਾਂ ਫਿਰ ਕੇਂਦਰ ਦੇ ਨਾਲ ਗੱਲਬਾਤ ਕਰਨੀ ਹੈ, ਮੀਟਿੰਗ ਕਰਕੇ ਇਹ ਮਾਮਲੇ ਨੂੰ ਇਸੇ ਜਗ੍ਹਾ ਦੇ ਉੱਪਰ ਹੱਲ ਕਰਨਾ ਹੈ ਔਰ ਕੀ ਕੁਝ ਜਿਹੜਾ ਹੈਗਾ ਇਹਦੇ ਵਿੱਚ ਤਾਂ ਗੱਲਬਾਤ ਜਿਹੜੀ ਜ਼ਰੂਰ ਜਗਜੀਤ ਸਿੰਘ Dallewal ਉਹਨਾਂ ਨਾਲ ਜਾਰੀ ਰਹੇਗੀ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਅਗਲੀ ਰਣਨੀਤੀ ਕੀ ਤਿਆਰ ਕੀਤੀ ਗਈ ਹੈ ਔਰ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਜਿਹੜਾ ਉਹ ਕੀ ਆਇਆ ਹੈ, ਕਿਉਂਕਿ ਲਗਾਤਾਰ ਅਥਰੂ ਗੈਸ ਦੇ ਗੋਲੇ ਜਿਹੜੇ ਅੱਜ ਸਵੇਰੇ ਵੀ ਸੁੱਟੇ ਗਏ ਹੈ ਔਰ ਸਵੇਰ ਤੋਂ ਹੀ ਜਿਹੜੀ ਲਗਾਤਾਰ ਗਤੀ ਧੀਮੀ ਕਰਕੇ ਇਹ ਜਿਹੜੇ ਗੋਲੇ ਨੇ, ਫਿਰ ਚਾਹੇ ਉਹ ਅਥਰੂ ਗੈਸ ਦੇ ਗੋਲੇ ਹੋਣ ਜਾਂ ਫਿਰ ਰਬੜ ਦੀਆਂ ਗੋਲੀਆਂ ਹੋਣ ਜਿਹੜੀਆਂ ਉਹ ਕਿਸਾਨਾਂ ਵੱਲ ਵਰਾਈਆਂ ਜਾ ਰਹੀਆਂ ਨੇ। ਲੇਕਿਨ ਸਿਆਸੀ ਪੱਖ ਲੈ ਲਈਏ ਤਾਂ ਸਿਆਸੀ ਲੀਡਰਾਂ ਵੱਲੋਂ ਵੀ ਇਸ ਦੀ ਸਖਤ ਨਿੰਦਿਆ ਕੀਤੀ ਗਈ ਹੈ, ਫਿਰ ਚਾਹੇ ਉਹ congress ਦੇ ਰਾਜਾ ਵੜਿੰਗ ਹੋਣ ਔਰ ਦੂਸਰੀ ਤਰਫ ਪੰਜਾਬ ਦੇ ਜਿਹੜੇ ਹੈਲਥ ਮਿਨਿਸਟਰ ਹੋਣ ਬਲਬੀਰ ਸਿੰਘ, ਔਰ ਉਹਨਾਂ ਵੱਲੋਂ ਵੀ ਲਗਾਤਾਰ ਨਿੰਦਿਆ ਕੀਤੀ ਗਈ ਔਰ ਕਹਿਣਾ ਹੈ ਕਿ ਇਹ ਲੋਕਤੰਤਰ ਕਿਸ ਤਰੀਕੇ ਦਾ ਜਿੱਥੇ ਕਿਸਾਨਾਂ ਨੂੰ ਹੱਕ ਨਹੀਂ। Dallewal ਸਾਹਿਬ, ਕੀ ਹਾਲਾਤ ਨੇ ਇਸ ਵਕਤ, ਜੇਕਰ ਗੱਲ ਕਰੀਏ ਤਾਂ ਕੀ ਹਾਲਾਤ ਨੇ ਸਰ, ਹੁਣ ਅਗਲੀ ਸਟ੍ਰੈਟਜੀ ਕੀ ਬਣਾਈ ਗਈ ਹੈ?
ਯਾਰ ਪਲੀਜ਼ ਪਲੀਜ਼, ਦੇਖੋ, ਅਗਲੀ ਸਟ੍ਰੈਟਜੀ ਬੜੀ ਸਪਸ਼ਟ ਹੈ। ਤੁਹਾਡੇ ਸਾਰਿਆਂ ਦੇ ਸਾਹਮਣੇ ਤੁਹਾਡੇ ਸਾਰਿਆਂ ਦੇ ਸਾਹਮਣੇ ਅਸੀਂ ਅਸੀਂ ਚੈਨਲ ਤੋਂ ਤੁਹਾਡੇ ਸਾਹਮਣੇ ਸਾਰਿਆਂ ਨੂੰ ਬੋਲ ਕੇ ਲੋਕਾਂ ਤੋਂ ਪ੍ਰਵਾਨਗੀ ਲਈ ਹੈ, ਪ੍ਰਵਾਨਗੀ ਲਈ ਹੈ ਕਿ ਭਾਈ ਕੀ ਤੁਸੀਂ ਅਗਰ ਗੱਲਬਾਤ ਦਾ ਸੱਦਾ ਸਰਕਾਰ ਦਿੰਦੀ ਹੈ ਤੁਸੀਂ ਸਹਿਮਤ ਹੋ? ਉਹਨਾਂ ਦੀ ਮਨਜ਼ੂਰੀ ਲੈ ਕੇ ਹੁਣ ਅਸੀਂ ਗੱਲਬਾਤ ਲਈ ਜਾ ਰਹੇ ਹਾਂ। ਲੇਕਿਨ ਇਹ ਸਾਡੀ ਕੋਸ਼ਿਸ਼ ਹੈ ਕਿ ਜਿਹੜੀ ਮੀਟਿੰਗ ਹੈ, ਮੀਟਿੰਗ ਦਾ ਸੱਦਾ ਅੱਜ ਸ਼ਾਮ ਤੱਕ ਸਾਡੇ ਤੱਕ ਆਉਣਾ ਚਾਹੀਦਾ ਹੈ।
Dallewal ਸਾਹਿਬ, ਸਿਹਤ ਮੰਤਰੀ ਨੇ ਵੀ ਨਿੰਦਿਆ ਕੀਤੀ ਔਰ ਦੂਸਰੀ ਤਰਫ ਰਾਤ ਹਸਪਤਾਲ ਪਤਾ ਲੈਣ ਗਏ ਰਾਜਾ ਵੜਿੰਗ ਨੇ ਨਿੰਦਿਆ ਕੀਤੀ ਹੈ ਵੀ ਹਰਿਆਣਾ ਦਾ ਇਹ ਜਿਹੜਾ ਵਤੀਰਾ ਹੈ ਬਹੁਤ ਬੁਰਾ ਹੈ।
ਦੇਖੋ, ਧੰਨਵਾਦ ਜਿਨ੍ਹਾਂ ਨੇ ਸਾਡੇ ਨਾਲ ਹਮਦਰਦੀ ਪ੍ਰਗਟਾਈ ਹੈ। किसी को ये आ, आज के माहौल में किसी के खिलाफ कोई बात करना उचित नहीं। जो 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 भी हमारे साथ हमदर्दी प्रगटा रहा है, सबके साथ हम उनकी जो
ਰਾਜਾ ਵੜਿੰਗ ਹੋਰਾਂ ਨੇ ਨਾਲ Rahul Gandhi ਦੀ ਗੱਲਬਾਤ ਵੀ ਕਰਾਈ, ਜਿਹੜੇ ਹਸਪਤਾਲ ਦੇ ਵਿੱਚ ਮਰੀਜ਼ ਦਾਖਲ ਸੀ ਉਹਨਾਂ ਨਾਲ ਵੀਡੀਓ ਕਾਲ ਤੇ ਵੀ ਗੱਲ ਹੋਈ, ਆਡੀਓ ਕਾਲ ਤੇ ਵੀ ਗੱਲ ਹੋਈ। ਉਹਨਾਂ ਨੇ ਕਿਹਾ ਵੀ ਛਰੇ ਲਾਏ ਗਏ ਆ ਅਥਰੂ ਗੈਸ ਗੋਲਿਆਂ ਦੀ ਆੜ ਦੇ ਵਿੱਚ।
ਦੇਖੋ, ਇਹ ਇਹ ਇੱਕ ਇਹ ਇਹ ਇੱਕ ਪੋਲਿਟਿਕਸ ਹੁੰਦੀ ਹੈ। ਜਦੋਂ ਰਾਜਾ ਵੜਿੰਗ ਆ ਕੇ ਪਤਾ ਲੈਣ ਆਇਆ, Rahul Gandhi ਦੀ ਗੱਲ ਕਰਵਾਉਣ ਦੀ ਤਾਂ ਤੁਕ ਹੈ ਜਿਹੜੀ, ਉਹਦੀ ਕੋਈ ਜ਼ਰੂਰਤ ਨਹੀਂ। ਲੇਕਿਨ ਠੀਕ ਹੈ, ਅਗਰ ਉਹ ਚਾਹੁੰਦਾ ਹੈ ਕਿ ਸਾਡੇ ਰਾਸ਼ਟਰੀ ਪ੍ਰਧਾਨ ਨੇ ਉਹਦੇ ਨਾਲ ਵੀ ਹਮਦਰਦੀ ਪ੍ਰਗਟਾਵੇ, ਚੰਗੀ ਗੱਲ ਉਹਨੇ ਪ੍ਰਗਟਾ ਲਈ ਜੀ।
मतलब अभी अभी क्या फाइनल हुआ, अभी क्या करना है?
भाई साहब, मैं अभी फाइनल क्या अभी अब क्या ये क्या सोच रहे हो, क्या करना है?
हाँ, हिंदी में हिंदी हिंदी में एक बार बता दीजिए लोगों की।
अभी बैठक के लिए अनुमति लेकर आए हैं ना हम सभी साथियों के साथ।
अच्छा अच्छा, सरकार के साथ बातचीत करने के लिए।
तो अगर, अगर सरकार हमें शाम तक कोई पत्र देती है तो सभी साथियों का ये था कि जल्दी बैठक अगर सरकार करती है तो लेनी चाहिए।
हाँ हाँ,
वो सभी साथियों ने परवानगी दी हमें, हम वो बैठक करने के लिए अभी उनको अधिकारियों के साथ हमारी बैठक होगी तो वहाँ चर्चा करके उनको उन, उनको बोल देंगे कि भाई हम बैठक के लिए तैयार हैं।
अच्छा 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 अच्छा, सरकार से बातचीत करने के लिए अब आप तैयार हैं, ये कह रहे हैं आप कि उनको
ਪਰ Dallewal ਸਾਹਿਬ
हाँ देख,
मैसेज देंगे कि आज ही फिर से बात कर लीजिए, ये कह रहे हैं आप?
हाँ ये, ये नहीं उन, हम नहीं कहेंगे, ये भी क्लियर करें।
अच्छा,
Anurag Thakur ने कल से ठाकरे Anurag Thakur बोल रहा है कि हम किसानों के साथ बातचीत करने के लिए और उनकी समस्याओं का हल करने के लिए तैयार हैं।
हाँ हाँ हाँ
अगर वो ये कहते हैं तो तो फिर उससे आगे हमारी जिम्मेदारी बनती है कि उनका जो उनका जो इनविटेशन है, चाहे उन्होंने प्रेस के माध्यम से कहा, उनको एक बार समा देना हमारा भी एक जिम्मेदारी बनती है, ताकि कल को अगर कहीं पे भी कोई कन्फ्लिक्ट होता है तो फिर हमें बदनाम ना करें।
हाँ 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 हाँ, एक मिनट, हाँ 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 हाँ, अच्छा, हाँ, तो आप ये कह रहे हैं सरकार कह रही है तो हम बातचीत को तैयार हैं, आप ये कह रहे हैं?
ਪਰ Dallewal ਸਾਹਿਬ ਇੱਕ
हाँ।
ਓਕੇ ਓਕੇ ਓਕੇ
Dallewal ਸਾਹਿਬ, ਤੁਸੀਂ ਤਿਆਰ ਹੋ? ਪਰ ਅਨੁਰਾਗ
ਦਬਾਅ ਵੀ ਜੇਕਰ ਪਾਇਆ ਜਾਂਦਾ ਸਵਾਮੀਨਾਥਨ ਰਿਪੋਰਟ ਨੂੰ ਲੈ ਕੇ ਜਾਂ ਫਿਰ ਐਮਐਸਪੀ ਗਰੰਟੀ ਨੂੰ ਲੈ ਕੇ, ਲਗਾਤਾਰ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਪਰ ਮੰਨਿਆ ਕੁਝ ਨਹੀਂ ਜਾਂਦਾ।
ਮੈਂ ਫਿਰ ਇੱਕ ਬੇਨਤੀ ਕਰਦਾ ਹਾਂ, ਜੇ ਉਹ ਅੱਜ ਕਹਿ ਰਹੇ ਨੇ ਕਿ ਅਸੀਂ ਇਹਨਾਂ ਦੇ ਮਸਲੇ ਹੱਲ ਕਰਨ ਲਈ ਤਿਆਰ ਹਾਂ, ਫਿਰ ਇਹਦਾ ਮਤਲਬ ਕੀ ਨਿਕਲਦਾ ਹੈ? ਇਹਦਾ ਮਤਲਬ ਸਰਕਾਰ ਕੁਝ ਅੱਗੇ ਵਧੂਗੀ ਤਾਂ ਹੀ ਗੱਲ ਹੈ। ਬਾਕੀ ਆਪਾਂ ਨੂੰ ਪਤਾ ਲੱਗੂ ਮੀਟਿੰਗ ਦੇ।
ਪਰ Dallewal ਸਾਹਿਬ, ਸਿਰਫ ਇੱਕ ਗੱਲ।
ਜੀ ਬਿਲਕੁਲ, ਧੰਨਵਾਦ। ਤਾਂ ਇਸ ਵਾਰ ਹੁਣ ਜੇਕਰ ਗੱਲ ਕਰੀ ਤਾਂ ਮੀਟਿੰਗ ਕੀਤੀ ਜਾਣੀ ਆ, ਮੀਟਿੰਗ ਕਰਨ ਤੋਂ ਮਗਰੋਂ ਜੋ ਵੀ ਨਿਕਲ ਕੇ ਸਾਹਮਣੇ ਆਉਂਦਾ ਹੈ, ਦਿੱਲੀ ਜਾਣ ਦਾ ਜਿਹੜਾ ਐਲਾਨ ਹੈ, ਦਿੱਲੀ ਜਾਣ ਦਾ ਜਿਹੜਾ ਸਟ੍ਰੈਟਜੀ ਹੈ, ਫਿਰ ਉਹਦੇ ਬੇਸ ਦੇ ਉੱਪਰ ਬਣਾਈ ਜਾਣੀ ਹੈ। ਲੇਕਿਨ ਕਿਸਾਨ ਜਿਹੜੇ ਨੇ ਉਹ ਲਗਾਤਾਰ ਤਿਆਰ ਬਰ ਤਿਆਰ ਨੇ ਔਰ ਘਰਾਂ ਦੇ ਵਿੱਚੋਂ ਨਿਕਲ ਕੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਨਿਕਲ ਕੇ ਪੰਜਾਬ ਦੇ ਦਿੱਲੀਆਂ ਦੀਆਂ ਬਰੂਹਾਂ ਦੇ ਉੱਪਰ ਜਾ ਕੇ ਬੈਠਣ ਦੇ ਲਈ ਤਿਆਰ ਨੇ। ਔਰ ਸ਼ੰਭੂ ਬਾਰਡਰ ਦੇ ਉੱਪਰ ਇਸ ਵਕਤ ਵੱਡੀ ਗਿਣਤੀ ਦੇ ਵਿੱਚ ਡੇਰੇ ਜਿਹੜੇ ਉਹ ਕਿਸਾਨ ਜਥੇਬੰਦੀਆਂ ਵੱਲੋਂ ਲਾਏ ਗਏ ਔਰ ਅਗਲੀ ਰਣਨੀਤੀ ਜਿਹੜੀ ਆ ਉਹ ਐਲਾਨਣੀ ਬਾਕੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ Manjot Kang, Dainik Savera T V, Shambhu barrier. Shambhu border ਤੇ ਉੱਤੇ ਕਿਸਾਨਾਂ ਦਾ ਅੱਜ ਦੂਸਰਾ ਦਿਨ ਹੈ ਔਰ ਅੰਦੋਲਨ ਨਿਰੰਤਰ ਜਾਰੀ ਹੈ ਤੇ ਔਰ ਬੀਤੇ ਦਿਨ ਤੋਂ ਹੀ ਹਰਿਆਣਾ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਅਥਰੂ ਗੈਸ ਤੇ ਗੋਲੇ ਦੀ ਆੜ ਦੇ ਵਿੱਚ ਦੂਸਰੀਆਂ ਗੋਲੀਬਾਰੀ ਜਿਹੜੀ ਉਹ ਨਾਲ ਕਰ ਰਿਹਾ, ਅਜਿਹਾ ਕਿਸਾਨਾਂ ਦਾ ਦਾਅਵਾ ਜਿਹੜੇ ਜ਼ਖਮੀ ਹੋਏ ਹੈ। ਔਰ ਤਸਵੀਰਾਂ ਜਿਹੜੀਆਂ ਇੱਕ ਵਾਰ ਦਿਖਾ ਦਿੰਦੇ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਹਾਲਾਤ ਨੇ। ਲਗਾਤਾਰ ਜਿਹੜੀ ਗੋਲੀਬਾਰੀ ਹੈ ਉਹ ਕੀਤੀ ਜਾ ਰਹੀ ਹੈ, ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਔਰ ਕਿਸ ਤਰੀਕੇ ਦੇ ਹਾਲਾਤ ਨੇ ਜਿਹੜੇ ਉਹ ਅੱਜ ਵੀ ਕਈ ਲੋਕ ਜਿਹੜੇ ਜ਼ਖਮੀ ਹੋਏ ਨੇ, ਫੱਟੜ ਹੋਏ ਨੇ। ਔਰ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਜਿਹੜੇ ਪ੍ਰਸ਼ਾਸਨ ਵੱਲੋਂ ਲਗਾਤਾਰ ਗੋਲੀਬਾਰੀ ਜਿਹੜੀ ਇਸੇ ਤਰੀਕੇ ਨਾਲ ਦੇ ਜਾਰੀ ਹੈ ਔਰ ਉੱਥੇ ਦੂਸਰੇ ਜਿਹੜੇ ਕਿਸਾਨ ਆਗੂ ਨੇ ਜਾਂ ਫਿਰ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਉਹ ਇਹਨਾਂ ਅਥਰੂ ਗੈਸ ਨੂੰ ਡਿਫਿਊਜ਼ ਕਰਨ ਦਾ ਜਿਹੜਾ ਤਰੀਕਾ ਉਹ ਵੀ ਲੱਭ ਕੇ ਉਸ ਨੂੰ ਡਿਫਿਊਜ਼ ਕੀਤਾ ਜਾ ਰਿਹਾ ਔਰ ਤਾਂ ਜੋ ਇਹ ਜ਼ਹਿਰੀਲੀ ਗੈਸ ਜਿਹੜੀ ਉਹ ਅੱਖਾਂ ਨੂੰ ਨਾ ਪਵੇ, ਕਿਉਂਕਿ ਹਾਲਾਂਕਿ ਜਿਸ ਵੀ ਜਿਹੜੇ ਜ਼ਖਮੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਅੱਖਾਂ ਜਿਹਦੇ ਵਿੱਚ ਜਿਹੜੇ ਹੀ ਗੈਸ ਪੈਂਦੀ ਹੈ ਔਰ ਦੂਸਰੀ ਤਰਫ ਜਿਹੜੀ ਸਾਹ ਨੂੰ ਵੀ ਔਖਾ ਕਰਦੀ ਹੈ। ਤਾਂ ਜਿਹੜੇ ਨੌਜਵਾਨ ਨੇ ਉਹ ਅੱਗੇ ਡਟੇ ਹੋਏ ਆ ਔਰ ਹਰਿਆਣਾ ਪੁਲਿਸ ਵੱਲੋਂ ਜਿਹੜੇ ਲਗਾਤਾਰ ਗੋਲੇ ਦਾਗੇ ਜਾ ਰਹੇ ਤਾਂ ਉਹਨਾਂ ਦਾ ਜਿਹੜਾ ਸ਼ਿਕਾਰ ਹੈ ਜਾਂ ਕਹਿ ਲਈਏ ਕਿ ਉਹਨਾਂ ਨੂੰ ਡਿਫਿਊਜ਼ ਕਰਨ ਦੇ ਤਰੀਕੇ ਲੱਭਦੀ ਹੋਈ ਉਹਨਾਂ ਨੂੰ ਅਸਰ ਬੇਅਸਰ ਕਰ ਰਹੀ ਹੈ। ਤਾਂ ਸਿੱਧੇ ਤੌਰ ਦੇ ਉੱਪਰ ਗੱਲ ਕਰੀ ਤਾਂ ਇੱਕ ਪਾਸੇ ਕਿਸਾਨਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਉਹ ਨਿਰੰਤਰ ਜਾਰੀ ਹੈ, ਤਾਂ ਡਰੋਨ ਜਿਹੜਾ ਉਹ ਡਰੋਨ ਦੇ ਜ਼ਰੀਏ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੈ। ਔਰ ਦੂਸਰੀ ਤਰਫ ਜੇਕਰ ਗੱਲ ਕਰੀਏ ਤਾਂ ਜਿਵੇਂ ਬੀਤੇ ਦਿਨੀ ਅਥਰੂ ਗੈਸ ਦੇ ਗੋਲੇ ਡਰੋਨ ਦੇ ਜ਼ਰੀਏ ਸੁੱਟੇ ਜਾ ਰਹੇ ਸੀ, ਲੇਕਿਨ ਹੁਣ ਵੀ ਬਲਾਸਟ ਜਿਹੜੇ ਉਹ ਲਗਾਤਾਰ ਜਾਰੀ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਇਹ ਹਰਿਆਣਾ ਪੁਲਿਸ ਵੱਲੋਂ ਇਹ ਗੋਲੇ ਜਿਹੜੇ ਉਹ ਦਾਗੇ ਜਾ ਰਹੇ ਨੇ, ਤਾਂ ਲਗਾਤਾਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਬਣੇ। ਉਹ ਦੂਰ ਤੋਂ ਉਹ ਜਿਹੜਾ ਹਰਿਆਣੇ ਦੇ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਆਰ ਰੈਪਿਡ ਐਕਸ਼ਨ ਫੋਰਸ ਦੇ ਲੋਕ ਨੇ ਉਹ ਗੋਲੇ ਦਾਗ ਰਹੇ ਨੇ। ਤਾਂ ਆਪਣੇ ਸਕਰੀਨ ਦੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਵੀ ਇਹ ਗੋਲੇ ਜਿਹੜੇ ਦਾਗ ਰਹੇ ਨੇ ਸਰੇਆਮ। ਔਰ ਦੂਸਰੀ ਤਰਫ ਹਾਈ ਕੋਰਟ ਦੇ ਜਿਹੜੇ ਨਿਰਦੇਸ਼ ਹੈ, ਹਾਈ ਕੋਰਟ ਵੱਲੋਂ ਵੀ ਪੁੱਛ ਕੇ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਕਿਉਂ ਨੈਸ਼ਨਲ ਹਾਈਵੇ ਜਿਹੜਾ ਉਹ ਬੰਦ ਕੀਤਾ ਗਿਆ, ਲੇਕਿਨ ਫਿਰ ਤੋਂ ਲਗਾਤਾਰ ਜਿਹੜੀ ਹੈ ਗੋਲੀਬਾਰੀ ਹੈ ਇਸੇ ਤਰੀਕੇ ਦੇ ਨਾਲ ਜਾਰੀ ਹੈ, ਕਿਉਂਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਉਹ ਅਥਰੂ ਗੈਸ ਦੇ ਗੋਲੇ ਹੈ ਜਿਹੜੇ ਕਿ ਜਦੋਂ ਬਲਾਸਟ ਹੁੰਦੇ ਆ ਤਾਂ ਉਸ ਦੇ ਬਾਅਦ ਧੂੰਆਂ ਹੀ ਧੂੰਆਂ ਜਿਹੜਾ ਨਜ਼ਦੀਕ ਕਰ ਦਿੰਦਾ, ਕਿਉਂਕਿ ਜਿਹੜੇ ਹਰਿਆਣਾ ਪੁਲਿਸ ਹੈ ਉਹ ਲਗਾਤਾਰ ਕਿਸਾਨਾਂ ਨੂੰ ਰੋਕ ਰਹੀ ਹੈ ਕਿ ਉਹ ਅੱਗੇ ਨਾ ਵੱਧ ਸਕਣ, ਲੇਕਿਨ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਉਹ ਲਗਾਤਾਰ ਅੱਗੇ ਵਧਦੇ ਹੋਏ ਦਿਖਾਈ ਦਿੰਦੇ ਨੇ, ਕਿਉਂਕਿ ਇੱਕ ਪਾਸੇ ਜਿਹੜੀ ਹਵਾ ਹੈ, ਹਵਾ ਦੇ ਵਹਾਅ ਦੇ ਨਾਲ ਜਿਹੜਾ ਅਥਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਧੂੰਆਂ ਵਾਪਸ ਮੁੜਦਾ ਹੈ, ਲੇਕਿਨ ਫਿਰ ਵੀ ਲਗਾਤਾਰ ਇਹ ਬੀਤੇ ਦਿਨਾਂ ਤੋਂ ਲਗਾਤਾਰ ਇਹ ਪ੍ਰੋਸੈਸ ਜਿਹੜਾ ਉਹ ਜਾਰੀ ਹੈ। ਤਾਂ ਲੋਕ ਜਿਹੜੇ ਨੇ ਉਹ ਵੀ ਇਸ ਜਗ੍ਹਾ ਦੇ ਉੱਪਰ ਖੜੇ ਨੇ, ਗੱਲਬਾਤ ਕਰਦੇ ਆ। ਕਿਸ ਜਗ੍ਹਾ ਤੋਂ ਆਏ ਹੋ ਤੁਸੀਂ ਸਰ, ਕਿੱਥੋਂ ਆਏ ਔਰ ਕਿਵੇਂ ਹੁਣ ਅੱਗੇ ਵਧੋਗੇ, ਕੋਈ ਰਣਨੀਤੀ ਤਿਆਰ ਕੀਤੀ ਹੈ?
ਦੇਖੋ ਜੀ, ਜੋ ਹੁਕਮ ਆਵੇਗਾ ਉੱਪਰ ਤੇ ਉਹੀ ਉਹੀ ਹੋਏਗਾ ਜੀ।
ਗੋਲੀਬਾਰੀ ਲਗਾਤਾਰ ਉਧਰੋਂ ਜਾਰੀ ਹੈ, ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ, ਤੇ ਫਿਰ ਅੱਗੇ ਕਿਵੇਂ ਵਧੋਗੇ?
ਹਟਦੇ ਨਹੀਂ ਬਾਈ, ਹਟਦੇ ਨਹੀਂ ਹੈ ਯਹਾਂ ਤੇ ਜਦ ਤਾਈਂ ਮਾਨੂੰ ਦਿੱਲੀ ਨਹੀਂ ਪਹੁੰਚਦੇ, ਹਮ ਹਮ ਨਹੀਂ ਹਟਦੇ ਬਾਈ।
ਵਧेंगे ਜੀ, ਹਟਦੇ ਨਹੀਂ।
ਔਰ ਲੋਕ ਜਿਹੜੇ ਨੇ ਹੈਗੇ ਨੇ ਔਰ ਗੱਲਬਾਤ ਕਰਨ ਦੀ ਵੀ ਲਗਾਤਾਰ ਕੋਸ਼ਿਸ਼ ਜਾਰੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਸ਼ੰਭੂ ਬਾਰਡਰ ਦੇ ਉੱਤੇ ਹਾਲਾਤ ਬਣੇ ਹੋਏ ਹੈ, ਲੋਕ ਜਿਹੜੇ ਨੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਔਰ ਨਾਲ ਦੀ ਨਾਲ ਪਤੰਗਬਾਜ਼ੀ ਜਿਹੜੀ ਉਹ ਸ਼ੰਭੂ ਬਾਰਡਰ ਦੇ ਉੱਤੇ ਵੀ ਕੀਤੀ ਜਾ ਰਹੀ, ਕਿਉਂਕਿ ਹਵਾ ਜਿਹੜੀ ਉਹ ਇਸ ਵਕਤ ਹਰਿਆਣੇ ਵਾਲੇ ਪਾਸੇ ਹੈ ਔਰ ਲੋਕ ਜਿਹੜੇ ਨੇ ਪਤੰਗਬਾਜ਼ੀ ਵੀ ਜਿਹੜੀ ਹੈਗੀ ਆ ਉਹ ਕਰ ਰਹੇ ਨੇ। ਲੇਕਿਨ ਦੂਸਰੀ ਤਰਫ ਜਿਹੜਾ ਇੱਕ ਨੌਜਵਾਨ ਦੀ ਤਸਵੀਰ ਦਿਖਾਉਂਦੇ ਆ, ਉਹ ਉਸਨੇ ਅਥਰੂ ਗੈਸ ਦੇ ਗੋਲੇ ਆਪਣੇ ਬਰਛੇ ਦੇ ਉੱਤੇ ਹੀ ਟੰਗ ਕੇ ਦਿਖਾ ਰਿਹਾ, ਕਿਉਂਕਿ ਇਹ ਜਿਸ ਤਰੀਕੇ ਦੇ ਨਾਲ ਗੋਲੇ ਲਗਾਤਾਰ ਹਰਿਆਣਾ ਸਰਕਾਰ ਵੱਲੋਂ ਦਾਗੇ ਜਾ ਰਹੇ ਹੈ। ਔਰ ਦੂਸਰੀ ਤਰਫ ਜੇਕਰ ਗੱਲ ਕਰੀਏ ਤਾਂ ਜਿਹੜਾ ਹਰਿਆਣਾ ਪ੍ਰਸ਼ਾਸਨ ਹੈ ਉਹ ਕਿੰਨਾ ਕੁ ਵਤੀਰਾ ਜਿਹੜਾ ਉਹ ਸਹੀ ਕਰ ਰਿਹਾ। ਕਿੱਥੋਂ ਆਏ ਹੋ ਤੁਸੀਂ ਜੀ?
ਮੈਂ ਫਤਿਹਗੜ੍ਹ ਸਾਹਿਬ ਤੋਂ ਆਇਆ, ਨੰਬਰਦਾਰ ਹਰਬੰਸ ਸਿੰਘ ਈਸ਼ਰਹੇਲ।
ਇਹ ਕਿਵੇਂ ਦੇਖਦੇ ਹੋ ਸਾਰਾ ਵਰਤਾਰਾ, ਜਿਵੇਂ ਹੁਣ ਹਰਿਆਣਾ ਪ੍ਰਸ਼ਾਸਨ ਅਜੇ ਤੱਕ ਵੀ ਗੱਲਬਾਤ ਵੀ ਕਰਨ ਦੀ ਵੀ ਕੋਸ਼ਿਸ਼ ਹੈ ਔਰ ਗੋਲੀਬਾਰੀ ਕਰਨ ਤੋਂ ਵੀ ਹਲਦਾ ਨਹੀਂ ਪਿਆ?
ਇਹ ਇਹਨਾਂ ਦੇ ਮਾੜੇ ਦਿਨ ਆਏ ਹੋਏ ਹੈ, ਕਿਉਂਕਿ ਲੋਕਤੰਤਰ ਦਾ ਘਾਣ ਕਰ ਰਹੇ ਨੇ। ਜੀਟੀ ਰੋਡ ਬੰਦ ਕਰਨ ਦਾ ਖੱਟਰ ਸਰਕਾਰ ਨੂੰ ਕਿਹਨੇ ਅਧਿਕਾਰ ਦਿੱਤਾ, ਜਦ ਕਿ ਪੁਰਅਮਨ ਜਾ ਰਹੇ। ਪੁਰਅਮਨ ਅਸੀਂ ਜਿਹੜਾ ਸੰਘਰਸ਼ ਕਰ ਸਕਦੇ ਆਪਣੀਆਂ ਮੰਗਾਂ ਦੇ ਸੰਬੰਧ ਵਿੱਚ। ਕੋਈ ਨੁਕਸਾਨ, ਅਸੀਂ ਪਿਛਲੇ ਸਿੰਘੂ ਬਾਰਡਰ ਤੇ ਬੈਠੇ ਰਹੇ ਤੇ ਇੱਕ ਸਾਲ ਤੋਂ ਵੱਧ ਸਮਾਂ, ਕੋਈ ਕਿਸੇ ਨੂੰ ਤਕਲੀਫ ਦਿੱਤੀ, ਕੋਈ ਨੁਕਸਾਨ ਕਰਿਆ? ਅਸੀਂ ਤਾਂ ਰਸਤਾ ਛੱਡ ਕੇ ਬੈਠੇ, ਰਸਤੇ ਰੋਕੇ ਹੋਏ ਤੇ ਇਹਨਾਂ ਨੇ। ਹੁਣ ਆਹ ਸਾਡੇ ਨਾਲ ਪੰਜਾਬ ਦੇ ਵਾਸੀ ਹੋਣ ਵਾਲਾ ਹੋ ਰਿਹਾ, ਤੁਹਾਡੇ ਸਾਹਮਣੇ ਜੋ ਵਤੀਰਾ ਹੋ ਰਿਹਾ, ਇਹ ਸਾਡੇ ਤੇ ਗੋਲੀਆਂ ਚਲਾ ਰਹੇ ਨੇ। ਕਿਆ ਅਸੀਂ ਪੰਜਾਬ ਇੰਡੀਆ ਦੇ ਉਹ ਨਹੀਂ ਹੈ, ਨਾਗਰਿਕ ਨਹੀਂ ਹੈ? ਇਹ ਜਿੰਨੇ ਵੀ ਗੋਲੀਆਂ ਸਿੱਟ ਰਿਹਾ, ਇੰਨੀ ਹੀ ਇੰਨਾ ਹੀ ਇਹਨਾਂ ਦੀ ਸਰਕਾਰ ਦੇ ਕਫਨ ਦੇ ਵਿੱਚ ਕਿੱਲਾਂ ਗੱਡ ਹੋ ਰਹੀਆਂ ਨੇ।
ਬਿਲਕੁਲ ਖਤਮ ਹੋ ਜੂਗੀ ਪਾਰਟੀ। ਇੱਕ ਅੱਧਾ ਬੰਦਾ ਮਾਰ ਦੇਣ ਸਾਡਾ, ਮੇਰੇ ਮਾਰ ਦੇਣ ਗੋਲੀ, ਦੋ ਚਾਰ ਸਾਡੇ ਬੰਦੇ ਮਰ ਜਾਣਗੇ, ਪਰ ਇਹ ਇੰਡੀਆ ਦੇ ਵਿੱਚੋਂ ਖਤਮ ਹੋ ਜਾਣ।
ਕਿਸਾਨ ਜਿਹੜੇ ਨੇ ਹੁਣ ਅੱਗੇ ਜਾਣਾ ਦਿੱਲੀ ਜਾਂ ਇੱਥੇ ਡੇਰੇ ਲਾਉਣੇ ਨੇ?
ਦੇਖੋ, ਇਹ ਜਿਹੜੀ ਨਾ ਪ੍ਰੋਗਰਾਮ ਹੈ, ਇਹ ਸਾਡੇ ਸੀਨੀਅਰ ਲੀਡਰ ਦੇਣਗੇ, ਪਰ ਪ੍ਰੋਗਰਾਮ ਤਾਂ ਇਹੀ ਬਣਾ ਕੇ ਤੁਰੇ ਨਾ ਕਿ ਜਾਵਾਂਗੇ ਸਿਰੇ। ਅਸੀਂ ਨਹੀਂ ਕੁਝ ਕਹਿ ਸਕਦੇ ਇਹਦੇ ਬਾਰੇ, ਸਾਡੇ ਲੀਡਰ ਸਾਹਿਬਾਨ ਕਹਿਣਗੇ। ਮੈਂ ਤਾਂ ਕਹਿੰਦਾ ਇੱਥੇ ਜਮ ਜਮੇ ਬੈਠੇ ਰਹੋ ਬਾਰਡਰਾਂ ਤੇ, ਬਾਰਡਰਾਂ ਤੇ ਜਮੇ ਬੈਠੇ ਰਹੋ, ਨੱਕ 'ਚ ਤਾਂ ਦਮ ਉਹਨਾਂ ਦੇ ਹੁਣੇ ਆਇਆ ਵਾ। ਇਹ ਤੁਹਾਡੇ ਮਾਧਿਅਮ ਦੇ ਰਾਹੀਂ ਜੋ ਤੁਸੀਂ ਵਰਲਡ ਦੇ ਵਿੱਚ ਦਿਖਾ ਰਹੇ ਹੋ, ਇਹਨਾਂ ਦੀ ਕੋਈ ਇੱਜ਼ਤ ਹੋਊਗੀ, ਬੇਇੱਜ਼ਤੀ ਹੋਊਗੀ ਨਾ। ਇਹਦੇ ਵਾਸਤੇ ਲੋਕਾਂ ਦੇ ਵਿੱਚ ਜਵੈ ਬਾਣ ਲੱਗ ਗਿਆ, ਤਵੈ ਰੋਸ ਜਾਗ ਗਿਆ। ਤਾਂ ਸਾਡੇ ਲੀਡਰਾਂ ਨੇ ਰੋਕੇ ਹੋਏ ਆ, ਨਹੀਂ ਮਰਨ ਨੂੰ ਤਿਆਰ ਹੈ, ਚੱਕ ਲੈਣਗੇ ਸਾਰਾ ਕੁਝ ਨੂੰ।
ਸਹੀ ਹੈ, ਸਹੀ ਹੈ। ਤੁਸੀਂ ਇਹ ਬਰਛੇ ਦੇ ਉੱਪਰ ਕੀ ਟੰਗਿਆ ਹੋਇਆ, ਜਿਸ ਤਰੀਕੇ ਦੇ ਨਾਲ ਲੱਗ ਰਿਹਾ ਵੀ ਇਹ ਅਥਰੂ ਗੈਸ ਦੀ ਗੋਲੀ ਆ ਜਿਹੜੇ ਹਰਿਆਣਾ ਸਰ,
ਅੱਥਰੂ ਗੈਸ ਦੇ ਗੋਲੇ ਆ ਜੀ ਮਾਰਨ ਡਏ ਸਾਡੇ ਨੌਜਵਾਨਾਂ ਸਾਰਿਆਂ ਦੇ ਮਾਰਨ ਡਏ ਆ। ਵੇਖੋ,
ਤੇ ਫਿਰ ਤੁਸੀਂ ਇਹਨੂੰ ਬਰਛੇ ਦੇ ਕਿਉਂ ਟੰਗ ਲਿਆ?
ਇਹ ਵਿਖਾਉਣ ਡਏ ਆ ਸਰਕਾਰਾਂ ਨੂੰ ਵੀ ਆਹ ਸਾਡੇ ਮਾਰਨ ਡਏ ਜੋ, ਜਿੰਨੇ ਮਰੀ ਮਰਜ਼ੀ ਮਰ ਜਾਓ, ਸਾਨੂੰ ਕੋਈ ਅਸਰ ਨਹੀਂ ਆ। ਠੀਕ ਆ, ਜਾਣਾ ਹੀ ਜਾਣਾ ਦਿੱਲੀ, ਜੋ ਸਾਡੇ ਆਗੂ ਹੁਕਮ ਕਰਨਗੇ
ਦਿੱਲੀ ਜਾਣਾ ਹੀ ਜਾਣਾ।
ਜਥੇਬੰਦੀਆਂ ਕਾਲ ਦੇ ਦੇਣ ਜੀ, ਦੋ ਘੰਟੇ 'ਚ ਪੱਟ ਦਾਂਗੇ ਜੀ।
ਆ ਪੱਟ ਦਾਂਗੇ।
ਜਥੇਬੰਦੀਆਂ ਕਾਲ ਦੇਣ ਜੀ, ਦੋ ਘੰਟੇ 'ਚ ਬੈਰੀਕੇਡ ਸਾਫ਼ ਕਰ ਦਾਂਗੇ। ਅਸੀਂ ਨਹੀਂ ਡਰਦੇ ਇਹਨਾਂ ਤੋਂ।
ਅਜੇ ਜਥੇਬੰਦੀਆਂ ਨੇ ਰੋਕਿਆ ਹੋਇਆ ਤਾਂ ਤੁਸੀਂ ਦੇਖ ਸਕ ਦੇਖ ਰਹੇ ਹੋ।
ਹਾਂ ਜੀ, ਸਾਡੀਆਂ ਜਥੇਬੰਦੀਆਂ ਰੋਕ ਰਹੀਆਂ ਜੀ, ਉਹ ਕਹਿੰਦੇ ਵੀ ਗੱਲਬਾਤ ਕਰ ਲਈ ਇਹਨਾਂ ਨਾਲ ਜੇ ਇਦਾਂ ਹੀ ਸਮਝਦੇ ਆ, ਪਰ ਉਹ ਨਹੀਂ ਸਮਝਦੇ ਜੀ। ਜਦ ਜਥੇਬੰਦੀਆਂ ਨੇ ਕਾਲ ਦੇਤੀ ਜੀ, ਅਸੀਂ ਜਦੇ ਅੱਗੇ ਵੱਧ ਜਾਣਾ ਜੀ।
ਇੱਕ ਪਾਸੇ ਇੱਕ ਪਾਸੇ ਤਾਂ ਲੀਡਰਾਂ ਨੂੰ ਬੁਲਾ ਰਹੇ ਵੀ ਆਜੋ ਗੱਲਬਾਤ ਕਰੋ, ਦੂਸਰੇ ਪਾਸੇ ਆ ਬੰਬਾਰਮੈਂਟ, ਜਿਵੇਂ ਉੱਨੀ ਸੌ ਇਕਹੱਤਰ ਦੀ ਲੜਾਈ ਲੱਗੀ ਹੁੰਦੀ ਤੁਹਾਡੇ ਸਾਹਮਣੇ ਹੀ ਹੋ ਰਹੀ ਹੈ ਨਾ। ਇਹ ਬੰਬਾਰਮੈਂਟ ਕਰ ਰਹੇ, ਇਹ ਮਤਲਬ ਦਬਾਉਣਾ ਚਾਹੁੰਦੇ। ਲੋਕਤੰਤਰ ਕਿੱਥੇ ਹੈ? ਲੋਕਤੰਤਰ ਦੇ ਵਿੱਚ ਅਸੀਂ ਆਪਣੀ ਗੱਲ ਉਠਾ ਸਕਦੇ। ਇਹਦਾ ਮਤਲਬ ਲੋਕਤੰਤਰ ਇਹਨਾਂ ਦੇ ਦੋਹਾਂ ਦੇ ਹੱਥ ਵਿੱਚ ਹੈ, ਮੋਦੀ ਦੇ ਤੇ ਸ਼ਾਹ ਦੇ ਤੇ ਤੀਸਰਾ ਖੱਟਰ। ਲੋਕਤੰਤਰ ਇਹਨਾਂ ਕੋਲੇ ਹੋ ਗਿਆ ਨਾ। ਅਸੀਂ ਤਾਂ ਐਵੇਂ ਇਹਨਾਂ ਦੇ ਇਹਨਾਂ ਨੂੰ ਨੁਕਸਾਨ ਹੋਣਾ, ਇਹਦਾ ਸਾਡਾ ਕੁਝ ਨਹੀਂ ਵਿਗੜਨਾ, ਅਸੀਂ ਤਾਂ ਫੇਰ ਵੀ ਸੰਘਰਸ਼ ਕਰਦੇ ਰਹਾਂਗੇ, ਪਰ ਇਹਨਾਂ ਦਾ ਨੁਕਸਾਨ ਹੋਣਾ।
ਜੀ ਬਿਲਕੁਲ, ਧੰਨਵਾਦ। ਤਾਂ ਜਿੱਥੋਂ ਤੱਕ ਵੀ ਜਿਹੜੀ ਕੈਮਰੇ ਦੀ ਨਿਗਾਹ ਜਾਂਦੀ ਹੈ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਦਿਖਾਵੇ ਵੀ ਇੱਕ ਪਾਸੇ ਜਿਹੜੇ ਕਿਸਾਨ ਡਟੇ ਹੋਏ ਹੈ, ਲੇਕਿਨ ਦੂਸਰੀ ਤਰਫ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਹਰਿਆਣੇ ਦਾ, ਉਹ ਲਗਾਤਾਰ ਹੀ ਜਿਹੜੇ ਅਥਰੂ ਗੈਸ ਦੇ ਗੋਲੇ ਉਹ ਸੁੱਟੇ ਜਾ ਰਿਹਾ। ਔਰ ਲੇਕਿਨ ਇਹ ਵਰਤਾਰਾ ਜਿਹੜਾ ਲਗਭਗ ਤਿੰਨ ਦਿਨਾਂ ਤੋਂ ਲਗਾਤਾਰ ਹੀ ਇਸੇ ਤਰੀਕੇ ਦੇ ਨਾਲ ਵਰਤਾ ਰਿਹਾ। ਹਾਲਾਂਕਿ ਹੁਣ ਅਗਲੀ ਜਿਹੜੀ ਕਾਰਵਾਈ ਹੈ ਉਹ ਹਰਿਆਣਾ ਸਰਕਾਰ ਦੀ ਜਿਸ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ, ਲੇਕਿਨ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਲਗਾਤਾਰ ਜਾਰੀ ਹੈ, ਉਹ ਆਪਣੀ ਮਿਹਨਤ, ਆਪਣਾ ਸੰਘਰਸ਼ ਜਿਹੜਾ ਉਹਨਾਂ ਦਾ ਲਗਾਤਾਰ ਜਾਰੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ Manjot Kang, Dainik Savera T V, Shambhu barrier.
ਹੈ।
ਮੈਂ ਬੇਨਤੀ ਕਰਾਂ, ਹਜੇ ਤੱਕ ਮੀਟਿੰਗ ਨਹੀਂ, ਉਸ ਤਰ੍ਹਾਂ ਦੀ ਮੀਟਿੰਗ ਨਹੀਂ। ਇੱਕ ਮੀਟਿੰਗ ਹੋਈ ਸਾਡੇ ਅਫਸਰਾਂ ਨਾਲ, ਡੀਸੀ ਆਪਣਾ ਆ ਗਿਆ ਪਟਿਆਲਾ, ਸਾਰੇ ਅਧਿਕਾਰੀ ਆ ਗਏ ਨੇ, ਸੀਨੀਅਰ ਅਧਿਕਾਰੀ, ਡੀਜੀਪੀ ਆ ਗਏ, ਆ ਏਡੀਜੀਪੀ ਆ ਗਏ। ਗੱਲ ਇਹ ਹੋਈ ਹੈ ਕਿ ਸਭ ਤੋਂ ਪਹਿਲਾਂ ਤਾਂ ਇਹਨੂੰ ਬੰਦ ਕਰੋ। ਮੀਟਿੰਗ ਦਾ ਜਿਹੜਾ ਬਣਾਉਣਾ ਹੈ ਉਹ ਉਹ ਸਿਸਟਮ ਤਾਂ ਬਣਨਾ, ਪਹਿਲਾਂ ਆ ਜਿਹੜੇ ਮਤਲਬ ਦੋਨਾਂ ਬਾਰਡਰਾਂ ਦੇ ਉੱਤੇ ਜਿਹੜੀ ਇਹ ਲਗਾਤਾਰ ਮਤਲਬ ਫਾਇਰਿੰਗ ਹੋ ਰਹੀ ਹੈ, ਗੋਲੇ ਦਾਗੇ ਜਾ ਰਹੇ, ਇਹਨੂੰ ਸਭ ਤੋਂ ਪਹਿਲਾਂ ਬੰਦ ਕਰੋ। ਔਰ ਉਹਦੇ ਲਈ ਮਤਲਬ ਪ੍ਰਕਿਰਿਆ ਉਹਨਾਂ ਨੇ ਸ਼ੁਰੂ ਕੀਤੀ ਹੈ ਕਿ ਅਸੀਂ ਹੁਣੇ ਮਤਲਬ
ਸਰਕਾਰ ਵੱਲੋਂ ਕੀ ਤੁਹਾਨੂੰ ਆਇਆ ਮੈਸੇਜ?
ਨਹੀਂ ਨਹੀਂ ਹਜੇ ਮੈਂ ਫਿਰ ਬੇਨਤੀ ਕਰਦਾ ਸੀ, ਸਰਕਾਰ ਨਾਲ ਗੱਲ ਹੀ ਉਦੋਂ ਕਰਾਂਗੇ, ਪਹਿਲਾਂ ਆਹ ਬੰਦ ਕਰਾਵਾਂਗੇ ਨਾ।
ਨਹੀਂ, ਕੋਈ ਲੈਟਰ ਆਈ ਹੈ ਕਿ ਨਹੀਂ ਆਈ? ਕੋਈ ਕੋਈ ਅਪਡੇਟ ਦੇ ਦਿਓ ਜੀ, ਕੋਈ ਗੱਲਬਾਤ ਕਰਨ ਸੱਦਾ ਦੁਬਾਰਾ ਆਇਆ ਕਿ ਨਹੀਂ ਆਇਆ?
ਦੇਖੋ, ਆ ਜਿਹੜੇ ਅਧਿਕਾਰੀ ਆਏ ਨੇ ਜਸਕਰਨ ਸਿੰਘ ਹੋਰੀ, ਇਹ ਸਰਕਾਰ ਦੇ ਗੱਲਬਾਤ ਦੇ ਸੱਦੇ ਲਈ ਹੀ ਆਏ ਨੇ, ਅਧਿਕਾਰੀ ਆਏ ਹੋਏ ਨੇ। ਪਰ ਬੇਨਤੀ ਹੈ ਵੀ ਅਸੀਂ ਅਧਿਕਾਰੀਆਂ ਕੋਲੇ ਪਹਿਲਾਂ ਇਹ ਗੱਲ ਰੱਖੀ ਹੈ ਕਿ ਅਸੀਂ ਗੱਲਬਾਤ ਸਾਡੀ ਫੇਰ ਅੱਗੇ ਵਧਣੀ ਹੈ, ਪਹਿਲਾਂ ਤੁਸੀਂ ਕਿਰਪਾ ਕਰਕੇ ਸਾਰਾ ਕੁਝ ਮਾਹੌਲ ਨੂੰ ਠੀਕ ਕਰੋ ਬਸ।
ਟਾਈਮਿੰਗ ਕੀ ਕਹਿ ਰਹੀ ਹੈ, ਕਿੱਥੇ ਮੀਟਿੰਗ ਕਰਵਾਉਣ ਲਈ ਕਹਿ ਰਹੇ? ਇਹ ਤਾਂ ਡਿਮਾਂਡ ਹੋਊਗੀ ਕਿ ਇਹਦੇ ਤੋਂ ਬਾਅਦ ਮੀਟਿੰਗ ਕਰ ਲਾਂਗੇ, ਪਰ ਇਸ ਤੋਂ ਬਾਅਦ ਕਿੱਥੇ ਹੋਏਗੀ ਮੀਟਿੰਗ?
ਨਹੀਂ ਨਹੀਂ, ਦੇਖੋ, ਬੇਨਤੀ ਕੀ ਹੈ? ਬੇਨਤੀ ਇਹ ਹੈ ਕਿ ਸਾਡੀ ਉਹਨਾਂ ਨਾਲ ਹਜੇ ਟਾਈਮਿੰਗ ਕਿੱਥੇ ਹੋਏਗੀ, ਕਿੱਥੇ ਕਰਾਂਗੇ, ਵੈਨਿਊ ਕੀ ਹੋਏਗਾ, ਇਹ ਗੱਲਾਂ ਬਾਅਦ ਆ, ਜਦੋਂ ਪਹਿਲਾਂ ਫਾਇਰਿੰਗ ਬੰਦ ਹੋਏਗੀ ਤਾਂ।
ਫਾਇਰਿੰਗ ਨੂੰ ਲੈ ਕੇ ਕੀ ਕਹਿ ਰਹੇ ਹੈ?
ਫਾਇਰਿੰਗ ਬਾਰੇ ਉਹਨਾਂ ਦੀ ਗੱਲ ਚੱਲ ਰਹੀ ਹੈ।
ਤੁਹਾਨੂੰ ਅੱਜ ਕਿਹਾ ਸੀ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਕੋਈ ਕਦਮ ਚੁੱਕੇਗੀ, ਐਫ ਆਈ ਆਰ ਦਰਜ ਕਰੇਗੀ, ਉਹਨੂੰ ਲੈ ਕੇ ਕੀ ਕਿਹਾ ਗਿਆ?
ਹਾਂ, ਉਹ ਵੀ ਉਹ ਡੀਸੀ ਬੁਲਾਈ ਬੈਠੇ ਸੀ, ਡਿਪਟੀ ਕਮਿਸ਼ਨਰ ਵੀ ਆ ਗਿਆ, ਐਸਐਸਪੀ ਆਪਣਾ ਪਟਿਆਲਾ ਵੀ ਆ ਗਿਆ, ਇੱਥੋਂ ਦਾ ਡੀਆਈਜੀ ਸਾਹਿਬ ਵੀ ਆ ਗਏ ਨੇ, ਉਹ ਸਾਰੇ ਬੈਠੇ ਨੇ ਸਾਡੇ ਵਿੱਚ ਹੁਣ।
ਭਰੋਸਾ
ਪੰਜਾਬ ਦੀ ਹੱਦ ਦੇ ਵਿੱਚ ਡਰੋਨ ਦਾ ਹੀ ਹਮਲੇ ਕੀਤੇ ਜਾ ਰਹੇ ਹੈ।
ਮੈਂ ਅਰੇ ਅਰੇ ਯਾਰ, ਹਾਏ ਰੱਬਾ, ਮੈਂ ਇਹੀ ਤਾਂ ਮੈਂ ਕਹਿ ਰਿਹਾ, ਇਹ ਇਹ
Dallewal ਸਾਹਿਬ, ਕੋਈ ਭਰੋਸਾ ਮਿਲਿਆ? ਗੱਲ ਤੋਂ ਪੁੱਛ ਰਿਹਾ ਨਾ, ਗੱਲਾਂ ਤਾਂ ਬਹੁਤ ਕਰ ਲੈਂਦੇ, ਪਰ ਗੱਲ ਪੂਰੀ ਕਿਹੜੀ ਹੋਈ ਉਹ ਸੁਣਾਓ ਜੀ।
ਮੈਂ ਦੱਸ, ਸੁਣੋ ਸੁਣੋ ਸੁਣੋ, ਫਿਰ ਹੋਰ ਸੁਣੋ। ਡੀਸੀ ਨੇ ਕਿਹਾ ਕਿ ਮੈਂ ਤੁਹਾਨੂੰ ਲੈਟਰ ਦੀ ਕਾਪੀ ਦੇ ਦਿੰਦਾ, ਮੈਂ ਲੈਟਰ ਲਿਖ ਚੁੱਕਿਆ ਕਿ ਕਿਸੇ ਤਰ੍ਹਾਂ ਦਾ ਵੀ ਡਰੋਨ ਇੱਧਰ ਆ ਕੇ ਮੇਰੇ ਮੇਰੀ ਜੂਰਿਸਡਿਕਸ਼ਨ ਦੇ ਵਿੱਚ ਫਾਇਰਿੰਗ ਨਾ ਕਰੇ, ਇਹ ਬੰਦ ਕਰੋ ਆਪਦਾ। ਉਹ ਕਹਿੰਦਾ ਮੈਂ
ਤੁਹਾਡੀ ਮੀਟਿੰਗ ਦੌਰਾਨ ਡਰੋਨ ਆਉਂਦਾ ਰਿਹਾ ਜੀ?
ਮੈਂ ਇਹੀ ਮੈਂ ਗੱਲ ਕਰ ਰਿਹਾ, ਤੇ ਫਿਰ ਅਸੀਂ ਇਹੀ ਕਿਹਾ ਹੈ, ਇਹੀ ਤਾਂ ਅਸੀਂ ਕਿਹਾ ਹੈ, ਇਹੀ ਤਾਂ ਇਹੀ ਤਾਂ ਅਸੀਂ ਕਿਹਾ ਹੈ।
ਸਰ ਸਾਹਮਣੇ ਸਾਹਮਣੇ ਸਾਹਮਣੇ। ਲੈਟਰ ਕਿਸ ਨੂੰ ਲਿਖਿਆ ਜੀ ਪਟਿਆਲਾ ਡੀਸੀ ਨੇ?
ਪਟਿਆਲਾ ਡੀਸੀ ਨੇ ਅੰਬਾਲਾ ਡੀਸੀ ਨੂੰ ਚਿੱਠੀ ਲਿਖੀ ਹੈ ਬਾਕਾਇਦਾ ਕਿ ਤੇਰਾ ਮੇਰੇ ਏਰੀਏ ਦੇ ਵਿੱਚ ਆ ਕੇ ਇੱਥੇ ਇਹ ਕਰਨਾ ਗਲਤ ਹੈ, ਤੈਨੂੰ ਰੋਕ ਆਪਦੇ ਨੂੰ, ਤੇਰਾ ਡਰੋਨ ਨਹੀਂ ਆਉਣਾ ਚਾਹੀਦਾ ਇੱਥੇ।
ਨਹੀਂ ਰੋਕਦੇ ਕਾਰਵਾਈ?
ਹਾਏ ਰੱਬਾ, ਉਹ ਹੁਣ ਉਹਨੂੰ ਮੈਂ ਪੁੱਛ ਲੂੰਗਾ ਵੀ ਤੂੰ ਕੀ ਕਰਦਾ।
ਤੇ ਤੁਸੀਂ ਪੁੱਛ ਨਹੀਂ ਗਏ ਸੀ ਜੀ ਅੰਦਰ, ਹੋਰ ਕੀ ਕਰਨ ਗਏ ਸੀ?
ਮੈਂ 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 ਦੱਸਦਾ ਮੈਂ ਦੱਸਦਾ ਸਾਡੀ ਬਹਿਸ ਕੀ ਹੋਈ ਹੈ। ਸਾਡੀ ਹਜੇ ਚਰਚਾ ਇਸ ਗੱਲ ਤੇ ਚੱਲ ਰਹੀ ਹੈ ਕਿ ਇਹਨੂੰ ਰੋਕੋ, ਹੁਣ ਇਹ ਚੱਲ ਰਹੀ ਨਾ, ਜੇ ਉਹ ਨਹੀਂ ਰੁਕਦਾ ਤਾਂ ਫਿਰ ਅਗਲੀ ਗੱਲ ਚੱਲੇਗੀ ਵੀ ਹੁਣ ਤੁਸੀਂ ਕਾਰਵਾਈ ਕਰੋ। ਉਹ ਜਦੋਂ ਸਾਡੇ ਨਾਲ ਐਗਰੀ ਨੇ ਇਸ ਗੱਲ ਦੇ ਉੱਤੇ ਵੀ ਅਸੀਂ ਇਹਨੂੰ ਰੋਕਦੇ ਹਾਂ, ਤਾਂ ਫਿਰ ਤਾਂ ਮਤਲਬ ਆਪਾਂ ਨੂੰ ਉਹਨੂੰ ਰੋਕਣ ਤੱਕ ਦਾ ਸਮਾਂ ਤਾਂ ਦੇਈਏ। ਹਾਏ ਰੱਬ ਜੀ, ਮੈਂ ਕਹਿੰਦਾ ਸੀ ਸਾਡੀ ਮੀਟਿੰਗ ਹੀ ਗੱਲਬਾਤ ਗੱਲ ਹੀ ਅੱਗੋਂ ਅੱਗੇ ਫਿਰ ਤੁਰਨੀ ਹੈ, ਪਹਿਲਾਂ ਰੁਕਣੀ ਹੈ। ਦੇਖੋ, ਸ਼ਾਮ ਤੱਕ ਦੀ ਤਾਂ ਗੱਲ ਨਹੀਂ, ਟਾਈਮ ਦਿੱਤਾ ਨਹੀਂ ਜਾ ਸਕਦਾ, ਇਹ ਨਹੀਂ ਟਾਈਮ ਦਿੱਤਾ ਜਾ ਸਕਦਾ ਤੁਸੀਂ ਸ਼ਾਮ ਤੱਕ ਮਤਲਬ ਵੇਟ ਕਰੋ ਇਸ ਗੱਲ ਦੀ, ਇਹ ਨਹੀਂ ਹੈ। ਪ੍ਰਸ਼ਾਸਨ ਆਪਦੀ ਇਸ ਗੱਲ ਦੀ ਪ੍ਰਕਿਰਿਆ ਜਿਹੜੀ ਉਹਨੂੰ ਕਰ ਰਿਹਾ, ਕਰ ਲੈਂਦੇ ਆ, ਲੱਗ ਜਾਏਗਾ ਪਤਾ। ਅਗਰ ਇਹ ਗੱਲ ਦਾ ਵਾਅਦਾ ਹੈ ਕਿ ਜਿੰਨੀ ਦੇਰ ਤੱਕ ਇਹ ਬੰਦ ਨਹੀਂ ਹੁੰਦਾਗਾ ਸਿਲਸਿਲਾ, ਉਨੀ ਦੇਰ ਤੱਕ ਗੱਲਬਾਤ ਦਾ ਸਿਲਸਿਲਾ ਅੱਗੇ ਤੁਰ ਹੀ ਨਹੀਂ ਸਕਦਾ।
ਦੁਬਾਰਾ ਮੀਟਿੰਗ ਫਿਰ ਹੋਏਗੀ ਜੀ ਫਿਰ ਇਸ ਤੋਂ ਬਾਅਦ?
ਹਾਂ।